ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਬੀਤੇ ਦਿਨ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਘੁੰਮਣ ਗਏ ਬੇਕਸੂਰ ਸੈਲਾਨੀਆਂ ਦਾ ਵੱਡੇ ਪੱਧਰ ਤੇ ਕਤਲੇਆਮ ਤੋਂ ਬਾਅਦ ਜਿੱਥੇ ਪੂਰੇ ਸੰਸਾਰ ਅਤੇ ਦੇਸ਼ ਭਰ ਵਿੱਚ ਰੋਸ ਦੀ ਲਹਿਰ ਫੈਲੀ ਹੋਈ ਹੈ, ਉੱਥੇ ਸਰਹੱਦੀ ਕਸਬਾ ਖੇਮਕਰਨ ਸ਼ਹਿਰ ਦੇ ਸਮੂਹ ਵਾਸੀਆਂ ਨੇ ਰੋਸ ਮੁਜ਼ਾਹਰਾ ਕਰਕੇ ਅੱਤਵਾਦ ਤੇ ਪਾਕਿਸਤਾਨ ਦਾ ਪੁਤਲਾ ਸਾੜਿਆ। ਸਮੂਹ ਇਲਾਕਾ ਵਾਸੀਆਂ ਦੀ ਪਹਿਲਾਂ ਇਕੱਤਰਤਾ ਸਥਾਨਕ ਮੰਦਰ ਦੇਵੀ ਦੁਆਰਾ ਵਿਖੇ ਹੋਈ, ਜਿੱਥੇ ਭਾਰੀ ਰੋਸ ਦਾ ਪ੍ਰਗਟਾਵਾ ਕੀਤਾ ਗਿਆ। ਉਪਰੰਤ ਬਾਜ਼ਾਰ 'ਚ ਰੋਸ ਮੁਜ਼ਾਹਰਾ ਕਰਕੇ ਇਲਾਕਾ ਨਿਵਾਸੀ ਵੱਖ-ਵੱਖ ਅੱਤਵਾਦ ਤੇ ਪਾਕਿਸਤਾਨ ਵਿਰੁੱਧ ਰੋਸ ਮਾਰਚ ਕਰਦੇ ਹੋਏ ਲਿਜਾ ਕੇ ਜ਼ਬਰਦਸਤ ਨਾਅਰੇਬਾਜ਼ੀ ਕਰਕੇ ਪਾਕਿਸਤਾਨ ਦਾ ਪੁਤਲਾ ਸਾੜਿਆ ਗਿਆ। ਰੋਸ ਮਾਰਚ ਵੱਖ-ਵੱਖ ਸਿਆਸੀ ਅਤੇ ਧਾਰਮਿਕ ਪਾਰਟੀਆਂ ਦੇ ਆਗੂਆਂ ਤੋਂ ਇਲਾਵਾ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਇਸ ਮੌਕੇ ਸ਼ਮੂਲੀਅਤ ਕੀਤੀ। ਇਸ ਘਟਨਾ ਦੀ ਕਰੜੀ ਨਿੰਦਾ ਕਰਦਿਆਂ ਉਹਨਾਂ ਨੇ ਮੰਗ ਕੀਤੀ ਕਿ ਕੇਂਦਰ ਸਰਕਾਰ ਘਟਨਾ ਦੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਫਾਹੇ ਟੰਗੇ। ਇਸ ਸੰਬੰਧੀ Lok Hit Punjabi channel ਨੂੰ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।
ਸਾਰਿਆਂ ਦਾ ਪਾਕਿਸਤਾਨ ਹਾਏ ਹਾਏ ਸ਼੍ਰੀ ਸਨਾਤਨ ਧਰਮ ਸਭਾ ਖੇਮਕਰਨ ਵੱਲੋਂ ਆਈਆਂ ਹੋਈਆਂ ਸਾਰੀਆਂ ਸਭਾ ਸੁਸਾਇਟੀਆਂ, ਜਿੰਨੇ ਵੀ ਪਾਰਟੀਆਂ ਦੇ ਸਾਰੇ ਸਰਪੰਚ ਨੇ, ਮੈਂਬਰ ਸਰਪੰਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਇਸ ਜੋ ਦੁੱਖ ਦੀ ਘਟਨਾ ਵਾਪਰੀ ਹੈ, ਇਸ ਵਿੱਚ ਸਾਡੇ ਕੋਲ ਆ ਕੇ ਜਿਨ੍ਹਾਂ ਨੇ ਸਾਰਿਆਂ ਨੇ ਸਾਥ ਦਿੱਤਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੇ ਬਿਨਾਂ ਕਿਸੇ ਪਾਰਟੀ ਵੱਖਵਾਦ ਤੋਂ ਉੱਠ ਕੇ ਆ ਕੇ ਇਸ ਦੁੱਖ
ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ।
ਸਾਰੇ ਧਿਆਨ ਨੂੰ ਕਰੋ।
ਅਰਜੀਤ ਫੋਟੋ ਲਈ।
ਐ ਪ੍ਰਧਾਨ ਜੀ, ਇੱਧਰ ਪ੍ਰਗਟ ਸਿੰਘ ਐ ਮਾੜੇ ਧਿਆਨ ਕਰੋ ਵੀ ਜੇ ਅਗਲਾ ਗੋਰਖੇ।
ਐ ਨੂੰ ਵੇਖਿਓ।
ਪਾਕਿਸਤਾਨ ਦੇ ਜਿਹੜੇ ਉਹ ਅੱਤਵਾਦੀ ਨੇ, ਜਿਨ੍ਹਾਂ ਨੇ ਇੱਕ ਬੜੀ ਘਿਨਾਉਣੀ ਜਿਹੜੀ ਹਰਕਤ ਕੀਤੀ ਹੈ ਕਿ ਜਿਨ੍ਹਾਂ ਨੇ ਇੱਕ ਜਿਹੜੇ ਉੱਥੇ ਸੈਲਾਨੀ ਜਿਹੜੇ ਘੁੰਮਣ ਫਿਰਨ ਵਾਸਤੇ ਗਏ ਸੀਗੇ, ਉਹਨਾਂ ਨੂੰ ਚੁਣ ਚੁਣ ਕੇ, ਉਹਨਾਂ ਨੂੰ ਕੱਲੇ ਕੱਲੇ ਬੰਦੇ ਦੀ ਸ਼ਨਾਖਤ ਕਰਕੇ ਕਿ ਤੁਸੀਂ ਕਿ ਕਿਸ ਬਰਾਦਰੀ ਨੂੰ ਜਿਹੜੇ ਬਿਲੋਂਗ ਕਰਦੇ ਹੋ, ਉਹਨਾਂ ਨੇ ਜਿਹਨੇ ਕਿਹਾ ਕਿ ਮੈਂ ਕੋਈ ਆਪਦੇ ਕੁਮਾਰ ਲੱਗਦਾ ਜਾਂ ਹਿੰਦੂ ਲੱਗਦਾ ਪਿੱਛੇ, ਉਹਨਾਂ ਨੂੰ ਛਾਂਟ ਛਾਂਟ ਕੇ ਉੱਥੇ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ। ਇਸ ਵਾਸਤੇ ਅਸੀਂ ਅੱਜ ਸਾਰੇ ਹੀ ਨਗਰ ਖੇਮਕਰਨ ਤੇ ਇਲਾਕਾ ਨਿਵਾਸੀ ਦੇ ਸਾਰੇ ਸੱਜਣਾਂ ਦੇ ਸਹਿਯੋਗ ਦੇ ਨਾਲ ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ, ਹਿੰਦੂ, ਸਿੱਖ, ਈਸਾਈ, ਅਸੀਂ ਸਾਰੇ ਭਰਾ ਅੱਜ ਉਹ ਇੱਕ ਰੋਸ ਮਾਰਚ ਕੱਢ ਰਹੇ ਹਾਂ ਕਿ ਜਿਹੜਾ ਇਹ ਕੰਮ ਕੀਤਾ ਗਿਆ ਹੈ ਪਾਕਿਸਤਾਨ ਵੱਲੋਂ, ਬਹੁਤ ਹੀ ਜ਼ਿਆਦਾ ਨਿੰਦਨਯੋਗ ਹੈ। ਉਸ ਵਿਸ਼ੇ ਵਿੱਚ ਅੱਜ ਅਸੀਂ ਇੱਕ ਰੋਸ ਮਾਰਚ ਕੱਢਿਆ ਹੈ ਕਿ ਸਾਡੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਇੱਕ ਦੁੱਖ ਆ, ਸਾਡਾ ਮਨ ਇੰਨਾ ਕੁ ਜ਼ਿਆਦਾ ਪਰੇਸ਼ਾਨ ਆ ਕਿ ਕੀ ਦੱਸੀਏ ਤੁਹਾਨੂੰ।
ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੱਤਵਾਦ ਮੁਰਦਾਬਾਦ, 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 ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ। ਪਾਕਿਸਤਾਨ ਹਾਏ ਹਾਏ, ਹਾਏ ਹਾਏ ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, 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 ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ। ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ, ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਿੰਦੁਸਤਾਨ ਪਾਕਿਸਤਾਨ, ਪਾਕਿਸਤਾਨ ਅੱਤਵਾਦ ਹਾਏ ਹਾਏ, ਅੱਤਵਾਦ ਹਾਏ ਹਾਏ, ਅੱਤ ਮੁਰਦਾਬਾਦ, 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 ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਹਿੰਦੂ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ। ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ, ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ,
ਹਿੰਦੂ ਸਿੱਖ ਈਸਾਈ ਏਕਤਾ ਹਿੰਦੂ ਸਿੱਖ ਈਸਾਈ ਏਕਤਾ ਹਿੰਦੂ ਸਿੱਖ ਈਸਾਈ ਏਕਤਾ ਪਾਕਿਸਤਾਨ ਪਾਕਿਸਤਾਨ ਆਤੰਕਵਾਦ ਆਤੰਕਵਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ। ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ। ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ! ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ! ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ!
ਮੈਂ ਮੜਾ ਧਰਨਾ। ਇੱਧਰ ਆ ਜਾਓ, ਇੱਧਰ।
ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਅੱਤਵਾਦ ਮੁਰਦਾਬਾਦ! ਹਿੰਦੂ ਸਿੱਖ ਈਸਾਈ ਏਕਤਾ ਜਿੰਦਾਬਾਦ! ਹਿੰਦੂ ਸਿੱਖ ਈਸਾਈ ਏਕਤਾ।
ਬਹੁਤ ਮਾੜੀ ਗੱਲ ਹੋਈ ਵੀਰ ਜੀ। ਕੀ ਪਤਾ ਵਿਚਾਰੇ ਉਹ ਘੁੰਮਣ ਫਿਰਨ ਗਏ, ਲਾਸ਼ਾਂ ਬਣ ਕੇ ਉੱਥੋਂ ਆ ਜਾਣਾ ਹੈ। ਬਹੁਤ ਮਾੜੀ ਗੱਲ ਹੋਈ ਹੈ, ਅਸੀਂ ਨਿੰਦਾ ਕਰਦੇ ਹਾਂ ਬਹੁਤ ਜ਼ਿਆਦਾ ਕੋਰ ਸ਼ਬਦ ਇਹਨਾਂ ਦੀ।
ਸਰਕਾਰ ਕੋਲੋਂ ਕੀ ਮੰਗ ਕਰਦੇ?
ਸਰਕਾਰ ਸਖਤੀ ਕਰੇ ਜੀ, ਉਹਨਾਂ ਨੂੰ ਫੜੇ, ਮਾਰੇ, ਕੁੱਟੇ, ਜੋ ਮਰਜ਼ੀ ਕਰੇ, ਉਹਨਾਂ ਨੂੰ ਅੱਤਵਾਦ ਨੂੰ ਖਤਮ ਕਰੇ ਹਮੇਸ਼ਾ ਲਈ।
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਜਿਹੜਾ ਕਿ ਕਸ਼ਮੀਰ ਦੇ ਵਿੱਚ ਆਪਣਾ ਛੱਬੀ ਨੌਜਵਾਨਾਂ ਨੂੰ ਮਾਰਿਆ ਗਿਆ?
ਜੋ ਪਰਸੋਂ ਇਹ ਘਿਨਾਉਣੀ ਘਟਨਾ ਵਾਪਰੀ ਆ, ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ ਤੇ ਅਸੀਂ ਸਰਕਾਰ ਤੋਂ ਜੋ ਆਸ ਕਰਦੇ ਹਾਂ ਕਿ ਸਰਕਾਰ ਅੱਤਵਾਦੀਆਂ ਖਿਲਾਫ ਸਖਤ ਤੋਂ ਸਖਤ ਕਦਮ ਉਠਾਏਗੀ ਅਤੇ ਜੋ ਨਿਰਦੋਸ਼ਾਂ ਦੀਆਂ ਜਾਨਾਂ ਗਈਆਂ ਨੇ, ਉਹਨਾਂ ਦਾ ਜਿਹੜਾ ਬਦਲਾ ਸਰਕਾਰ ਜਲਦੀ ਹੀ ਲਵੇਗੀ।
ਹਾਂਜੀ, ਅੱਜ ਜਿਹੜੀ ਆਪਾਂ ਵੇਖਿਆ ਕਿ ਕਸ਼ਮੀਰ ਦੇ ਵਿੱਚ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹੜੇ ਛੱਬੀ ਸੈਲਾਨੀ ਮਾਰ ਦਿੱਤੇ ਆ ਆਤੰਕਵਾਦ ਵੱਲੋਂ। ਖੇਮਕਰਨ ਦੇ ਵਿੱਚ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਪਾਕਿਸਤਾਨ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਭ ਤੋਂ ਪਹਿਲੀ ਗੱਲ ਤੇ ਇਹ ਆ ਕਿ ਜਿਹੜਾ ਅੱਜ ਤੋਂ ਜਿਹੜਾ ਦੋ ਦਿਨ ਪਹਿਲੋਂ ਅ, ਪਹਿਲਗਾਮ ਦੇ ਵਿੱਚ ਇੱਕ ਉਹਨਾਂ ਆਤੰਕਵਾਦੀਆਂ ਵੱਲੋਂ ਇੱਕ ਪਾਕਿਸਤਾਨ ਦੇ ਜਿਹੜੇ ਉਹ ਅੱਤਵਾਦੀ ਨੇ, ਜਿਨ੍ਹਾਂ ਨੇ ਇੱਕ ਬੜੀ ਘਿਨਾਉਣੀ ਜਿਹੜੀ ਹਰਕਤ ਕੀਤੀ ਆ ਕਿ ਜਿਨ੍ਹਾਂ ਨੇ ਇੱਕ ਜਿਹੜੇ ਉੱਥੇ ਸੈਲਾਨੀ ਜਿਹੜੇ ਘੁੰਮਣ ਫਿਰਨ ਵਾਸਤੇ ਗਏ ਸੀਗੇ, ਉਹਨਾਂ ਨੂੰ ਚੁਣ ਚੁਣ ਕੇ, ਉਹਨਾਂ ਨੂੰ ਕੱਲੇ ਕੱਲੇ ਬੰਦੇ ਦੀ ਸ਼ਨਾਖਤ ਕਰਕੇ ਕਿ ਤੁਸੀਂ ਕਿ ਕਿਸ ਬਰਾਦਰੀ ਨੂੰ ਜਿਹੜੇ ਬਿਲੋਂਗ ਕਰਦੇ ਹੋ, ਉਹਨਾਂ ਨੇ ਜਿਹਨੇ ਕਿਹਾ ਕਿ ਮੈਂ ਕੋਈ ਆਪਦੇ ਕੁਮਾਰ ਲੱਗਦਾ ਜਾਂ ਹਿੰਦੂ ਲੱਗਦਾ ਪਿੱਛੇ, ਉਹਨਾਂ ਨੂੰ ਛਾਂਟ ਛਾਂਟ ਕੇ ਉੱਥੇ ਉਹਨਾਂ ਨੇ ਮੌਤ ਦੇ ਘਾਟ ਉਤਾਰਿਆ। ਇਸ ਵਾਸਤੇ ਅਸੀਂ ਅੱਜ ਸਾਰੇ ਹੀ ਨਗਰ ਖੇਮਕਰਨ ਦੇ ਇਲਾਕਾ ਨਿਵਾਸੀ ਦੇ ਸਾਰੇ ਸੱਜਣਾਂ ਦੇ ਸਹਿਯੋਗ ਦੇ ਨਾਲ ਕਿ ਸਾਰੇ ਧਰਮਾਂ ਨੂੰ ਨਾਲ ਲੈ ਕੇ, ਹਿੰਦੂ, ਸਿੱਖ, ਈਸਾਈ, ਅਸੀਂ ਸਾਰੇ ਭਰਾ ਅੱਜ ਉਹ ਇੱਕ ਰੋਸ ਮਾਰਚ ਕੱਢ ਰਹੇ ਹਾਂ ਕਿ ਜਿਹੜਾ ਇਹ ਕੰਮ ਕੀਤਾ ਗਿਆ ਹੈ ਪਾਕਿਸਤਾਨ ਵੱਲੋਂ, ਬਹੁਤ ਹੀ ਜ਼ਿਆਦਾ ਨਿੰਦਣਯੋਗ ਆ। ਉਸ ਵਿਸ਼ੇ ਵਿੱਚ ਅੱਜ ਅਸੀਂ ਇੱਕ ਰੋਸ ਮਾਰਚ ਕੱਢਿਆ ਹੈ ਕਿ ਸਾਡੇ ਮਨਾਂ ਦੇ ਵਿੱਚ ਬਹੁਤ ਜ਼ਿਆਦਾ ਇੱਕ ਦੁੱਖ ਆ, ਸਾਡਾ ਮਨ ਇੰਨਾ ਕੁ ਜ਼ਿਆਦਾ ਪਰੇਸ਼ਾਨ ਆ ਕਿ ਕੀ ਦੱਸੀਏ ਤੁਹਾਨੂੰ ਕਿ ਉੱਥੇ ਜਾ ਕੇ ਜਾਂ ਤਾਂ ਸਰਕਾਰਾਂ ਇਸ ਚੀਜ਼ ਦੀ ਪਬਲਿਕ ਨੂੰ ਖੁੱਲ੍ਹ ਦੇਣ ਕਿ ਜਾ ਕੇ ਉਹਦਾ ਜਿਹੜਾ ਬਦਲੇ ਦਾ ਜਿਹੜਾ ਖੂਨ ਦਾ ਬਦਲਾ ਖੂਨ ਵਾਂਗੂ ਲਿਆ ਜਾਵੇ, ਤੇ ਫਿਰ ਸਾਡੇ ਮਨਾਂ ਨੂੰ ਸ਼ਾਂਤੀ ਮਿਲਦੀ ਆ।
ਹਾਂਜੀ।
ਕੀਤਾ ਜਾ ਰਿਹਾ ਕਾਹਦੇ ਸੰਬੰਧ 'ਚ?
ਇਹ ਮੇਰੇ ਵੀਰ, ਜਿਹੜਾ ਪਿਛਲੇ ਦਿਨੀ ਜੇ ਐਂਡ ਕੇ ਦੇ ਵਿੱਚ ਹਾਦਸਾ ਵਾਪਰਿਆ, ਉਸ ਸਬੰਧ ਦੇ ਵਿੱਚ ਤਕਰੀਬਨ ਹੀ ਸਾਰੇ ਹੀ ਇਲਾਕੇ ਦੇ ਵਿੱਚ, ਸਾਰੀਆਂ ਕੌਮਾਂ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਆ ਕਿ ਇੱਕ ਪਰਿਵਾਰਾਂ ਦੇ ਸਾਹਮਣੇ, ਔਰਤਾਂ ਦੇ ਸਾਹਮਣੇ ਮਰਦਾਂ ਨੂੰ ਕੱਢ ਕੇ ਮਾਰ ਦਿੱਤਾ ਗਿਆ। ਰਹੀ ਗੱਲ ਅੱਤਵਾਦੀਆਂ ਦੀ, ਅੱਜ ਤੋਂ ਕੁਝ ਸਮਾਂ ਪਹਿਲਾਂ, ਅੱਜ ਇਹ ਹਿੰਦੂਆਂ ਦੇ ਵਾਰ ਹੋਇਆ, ਕੁਝ ਸਮਾਂ ਪਹਿਲਾਂ, ਅੱਜ ਤੋਂ ਦੋ ਤਿੰਨ ਚਾਰ ਸਾਲ ਪੰਜ ਸਾਲ ਪਹਿਲਾਂ ਇਹਨਾਂ ਨੇ ਉੱਥੇ ਸਿੱਖ ਪਰਿਵਾਰਾਂ ਦੇ ਜੀਅ ਵੀ ਕੱਢ ਕੇ ਇਸ ਤਰ੍ਹਾਂ ਹੀ ਟਰਾਂਸਪੋਰਟ ਦਾ ਕੰਮ ਕਰਦੇ ਸੀਗੇ, ਸਾਰੇ ਮਾਰ ਦਿੱਤੇ ਗਏ ਸੀਗੇ। ਸੋ ਇਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਗਾ। ਜੇ ਅਸੀਂ ਇਹਨਾਂ ਨੂੰ ਆਖੀਏ ਕਿ ਮੁਸਲਮਾਨ ਨੇ, ਤੇ ਮੁਸਲਮਾਨ ਵੀ ਨਹੀਂ ਗੇ, ਕਿਉਂਕਿ ਮੁਸਲਮਾਨ ਵੀ ਸਾਡੇ ਭਰਾ ਨੇ, ਸਾਡੇ ਇੱਥੇ ਸ਼ਹਿਰ ਦੇ ਵਿੱਚ ਵੀ ਵਸਦੇ ਨੇ, ਸਾਡੇ ਸ਼ਹਿਰ ਪੰਜਾਬ 'ਚ ਵੀ ਵਸਦੇ ਨੇ। ਉਹਨਾਂ ਲੋਕਾਂ ਦਾ ਸਾਡੇ ਨਾਲ ਸਾਰਿਆਂ ਦਾ ਸਹਿਯੋਗ ਆ, ਪਰ ਇਹ ਗਲਤ ਅਨਸਰ ਜਿਹੜੇ ਆ, ਇਹਨਾਂ ਘਿਨਾਉਣੀ ਹਰਕਤ ਕੀਤੀ। ਅਸੀਂ ਇਹਦੀ ਬਹੁਤ ਨਿਖੇਧੀ ਕਰਦੇ ਹਾਂ ਤੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਸਖਤ ਸਖਤ ਫੈਸਲਾ ਲਿਆ ਜਾਵੇ, ਕਿਉਂਕਿ ਜੇ ਅੱਜ ਇਸੇ ਤਰ੍ਹਾਂ ਹੁੰਦਾ ਰਿਹਾ ਤੇ ਬਹੁਤ ਵੱਡਾ ਹੋਰ ਵੀ ਕਿਤੇ ਨੁਕਸਾਨ ਹੋ ਸਕਦਾ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਮੋਦੀ ਸਰਕਾਰ ਨੇ ਪੰਜ ਫੈਸਲੇ ਰਾਤ ਲਏ ਆ, ਕੀ ਵੇਖਦੇ ਕਿਸ ਤਰ੍ਹਾਂ?
ਬੇਨਤੀ ਇਸ ਤਰ੍ਹਾਂ ਜੀ, ਫੈਸਲੇ ਲੈਣੇ ਬਣਦੇ ਆ, ਸਰਕਾਰਾਂ ਦਾ ਫਰਜ਼ ਬਣਦਾ ਹੈ। ਸਰਕਾਰ ਕੋਈ ਵੀ ਹੋਵੇ, ਜਿਸ ਤਰ੍ਹਾਂ ਤੁਸੀਂ ਘਰ ਦੇ ਜ਼ਿੰਮੇਵਾਰ ਜੇ, ਤੁਹਾਨੂੰ ਪਤਾ ਕਿ ਜੇ ਸਾਡੇ ਨਾਲ ਕੋਈ ਹਾਦਸਾ ਵਾਪਰਦਾ ਤੇ ਅਸੀਂ ਉਹਨੂੰ ਕਿਸ ਤਰ੍ਹਾਂ ਨਜਿੱਠਣਾ ਹੈ। ਮੈਂ ਤਾਂ ਸਮਝਦਾ ਇਹਦੋਂ ਵੀ ਸਖਤ ਫੈਸਲੇ ਲੈਣੇ ਚਾਹੀਦੇ ਆ। ਧੰਨਵਾਦ ਆ ਸਰਕਾਰਾਂ ਦਾ, ਜੇ ਮੰਨ ਲਓ ਸਖਤ ਫੈਸਲੇ ਲੈਣਗੇ ਤੇ ਦੁਸ਼ਮਣ ਨੂੰ ਇਸ ਗੱਲ ਦਾ ਪਤਾ ਹੋਵੇਗਾ ਕਿ ਅਗਲੇ ਬੰਨੇ ਵੀ ਕੋਈ ਹੈ ਆ। ਤੇ ਜੇ ਬਹੁਤ ਢਿੱਲ ਵੱਟ ਦੀ ਨੀਤੀ ਰੱਖਦੇ ਆ, ਜਿਹੜਾ ਉਹ ਛਪੰਜਾ ਇੰਚ ਵਾਲਾ ਸੀਨੇ ਦੀ ਗੱਲ ਕਰਦੇ ਸੀਗੇ ਜੀ, ਉਦੋਂ ਦਾ ਇਸ ਤਰ੍ਹਾਂ ਕੀਤਾ ਹੁੰਦਾ ਤੇ ਆਹ ਦਿਨ ਹੀ ਅੱਜ ਵੇਖਣੇ ਪੈਂਦੇ ਸੀਗੇ।
ਕੀ ਘਟਨਾ ਵਾਪਰੀ ਜਿਹੜੀ ਕਸ਼ਮੀਰ ਦੇ ਵਿੱਚ ਛੱਬੀ ਸੈਲਾਨੀਆਂ ਨੂੰ ਮਤਲਬ ਕਿ ਮੌਤ ਦੇ ਘਾਟ ਉਤਾਰਿਆ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਹੁਤ ਦੁਖਦਾਈ ਘਟਨਾ ਹੋਈ ਹੈ ਪਹਿਲਗਾਮ ਵਿਖੇ ਔਰ ਇਹ ਘਿਨਾਉਣੀ ਹਰਕਤ ਸੀ ਔਰ ਉਸ ਦੀ ਅਸੀਂ ਸਖਤ ਸਖਤ ਨਿੰਦਾ ਕਰਦੇ ਹਾਂ, ਕਿਉਂਕਿ ਜਿਹੜਾ ਭਾਰਤ ਦੇਸ਼ ਹੈ ਇਹ ਹਮੇਸ਼ਾ ਹੀ ਪਿਆਰ ਚਾਹੁੰਦਾ ਔਰ ਬੜੇ ਉਪਰਾਲੇ ਕਰ ਰਿਹਾ, ਪਰ ਜਿਹੜਾ ਵਿਰੋਧੀ ਦੇਸ਼ ਹੈ ਪਾਕਿਸਤਾਨ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਹੁਣ ਹਰ ਵਾਰ ਹੀ ਉਹਨੇ, ਇੱਕ ਵਾਰ ਨਹੀਂ, ਵਾਰ-ਵਾਰ ਉਹ ਇਦਾਂ ਕਰ ਰਿਹਾ। ਜੇ ਸਾਡੇ ਪੰਜਾਬ ਨੂੰ ਨਸ਼ੇ ਦੇ ਵਿੱਚ ਰੋੜਿਆ ਜਾ ਰਿਹਾ ਦੇਸ਼ ਨੂੰ, ਤੇ ਇਹ ਵੀ ਉਹਨਾਂ ਦੀ ਚਾਲ ਹੈ ਜਵਾਨੀ ਖਤਮ ਕਰਨ ਦੀ, ਔਰ ਜਿਹੜੇ ਆਤੰਕਵਾਦੀ ਹਮਲੇ ਕਰਵਾਏ ਜਾ ਰਹੇ ਨੇ ਇਹ ਵੀ ਪਾਕਿਸਤਾਨ ਦੀਆਂ ਚਾਲਾਂ ਨੇ। ਸੋ ਜਿੱਥੇ ਅਸੀਂ ਇਸ ਦੀ ਸਖਤ ਸ਼ਬਦਾਂ ਦੀ ਨਿੰਦਾ ਕਰਦੇ ਹਾਂ, ਉੱਥੇ ਉਹਨਾਂ ਅਠਾਈ ਪਰਿਵਾਰਾਂ ਦੇ ਨਾਲ ਵੀ ਜਿਹੜੀ ਪੰਜਾਬ ਸਰਕਾਰ ਖੜੀ ਹੈ ਔਰ ਉਹਨਾਂ ਨੂੰ ਵੀ ਉਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਹੈ ਉਹ ਸਰਕਾਰ ਦੇਣ ਲਈ ਤਤਪਰ ਹੈ ਔਰ ਪੂਰੀ ਉਹਨਾਂ ਦੀ ਜਿਹੜੀ ਹੈ ਹੈਲਪ ਕੀਤੀ ਜਾਵੇਗੀ। ਔਰ ਅਸੀਂ ਅੱਜ ਸਾਰੇ ਆ ਭਰਾ ਇਕੱਠੇ ਹੋ ਕੇ ਰੋਸ ਪ੍ਰਗਟ ਕਰ ਰਹੇ ਹਾਂ ਖੇਮਕਰਨ ਦੇ ਵਿੱਚ ਔਰ ਇਸ ਰੋਸ ਦੇ ਵਿਰੋਧ 'ਚ ਪੁਤਲਾ ਫੂਕ ਰਹੇ ਹਾਂ ਤਾਂ ਜੋ ਕਿ ਜਿਹੜੇ ਪਰਿਵਾਰਾਂ ਦੇ ਮੈਂਬਰ ਚਲੇ ਗਏ ਨੇ, ਜਿਨ੍ਹਾਂ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਜਾ ਸਕਦਾ ਔਰ।